ਭਾਈ ਮੇਰਾ ਨਾ ਅੰਕੁਸ਼ਾ ਤੇ ਭਾਈ ਮੈਂ ਨਾ ਦੁਕਾਨ ਤੋਂ ਗਿਆ ਭਾਈ ਤੇ ਮੈਨੂੰ ਕਿਹਾ ਵੀ ਇਹਦੇ ਨਾਲ ਜਾ ਗੁਰਦੁਆਰੇ ਦੀ ਪਰਚੀ ਲਗਾ ਕੇ ਨਹੀਂ ਆ ਠੀਕ ਹੈ ਭਾਈ ਮੈਂ ਬੰਦੇ ਨਾਲ ਗਿਆ ਤੇ ਪਿੱਛੋਂ ਨਾ ਮੈਂ ਨਾ ਅੰਦਰ ਵੜ ਗਿਆ ਤੇ ਉਹ ਮੈਂ ਪਿੱਛੇ ਤੇ ਮੈਂ ਕਿਦਾਂ ਜਾਣਾ ਸੀ ਤੇ ਕਹਿੰਦਾ ਇੱਥੇ ਮੈਂ ਦਰ ਲੈਣ ਚੱਲਾ ਮੈਂ ਪਰਚੀ ਤੇ ਪਰਚੀ ਲੈਣ ਗਿਆ ਤੇ ਭਾਈ ਅੰਦਰੋਂ ਭਾਈ ਮੈਨੂੰ ਕਹਿੰਦਾ ਫੋਟੋ ਖਿੱਚ ਕੇ ਨਹੀਂ ਆਣੀ ਮੈਂ ਬਾਹਰ ਦੇ ਆ ਦੋ ਮਿੰਟ ਖਲੋ ਉਹ ਤੇ ਮੈਂ ਫੋਟੋ ਖਿੱਚਣ ਗਿਆ ਭਾਈ ਅੰਦਰ ਤੋਂ ਮੈਂ ਫੋਨ ਦੇ ਤਾ ਨੂੰ ਤੇ ਅੰਦਰ ਫੋਟੋ ਖਿੱਚਣ ਗਿਆ ਤੇ ਭਾਈ ਬੰਦੇ ਨੇ ਮੈਂ ਵੇਖਿਆ ਤਾਂ ਅੰਦਰ ਆਈ ਨਹੀਂ ਉਹ ਤੇ ਬਾਬਾ ਕਹਿੰਦਾ ਬਾਹਰ ਦੌੜ ਕੇ ਗਿਆ ਤੇ ਮ ਨੋੜ ਕੇ ਭਾਈ ਬਾਦ ਨੂੰ ਫਿਰ ਭਾਈ ਮੈਨੂੰ ਲੱਭਾ ਨਹੀਂ ਉਹ ਹੁਣ ਤੇਰਾ ਲਿਆਈ ਉਹਦੇ ਕੋਲ ਫੋਨ ਨਹੀਂ ਉਹਦੇ ਕੋਲ ਭਾਈ ਮੈਂ ਪਿਛਾ ਨਹੀਂ ਨੂੰ ਮੈਂ ਉਹਨੂੰ ਕਹਿੰਦਾ ਭਾਈ ਦੀ ਗੱਲ ਕਰਾਨੀ ਹੈ ਦੁਕਾਨ ਦਾ ਮਾਲਕ ਜਿਹੜਾ ਉਹਨੂੰ ਕਹਿੰਦਾ ਭਾਈ ਦੀ ਗੱਲ ਕਰਾਨੀ ਅੰਦਰ ਫਿਰ ਦੇ ਪੈਸੇ ਮਿਲਨੇ ਅੱਧਾ ਨਹੀਂ ਮਿਲਦੇ ਤੇ ਮੈਂ ਅੰਦਰ ਗੱਲ ਕਰਨ ਚੱਲ ਗਿਆ ਤੇ ਬਾਜ ਭਾਈ ਮੈਂ ਬਾਹਰ ਵੇਖਿਆ ਤਾਂ ਹੈ ਹੀ ਨਹੀਂ ਬਾਹਰ ਕਿੱਡੇ ਦਾ ਫੌਂਡ ਲਿਆ ਸੀ ਕੀ ਹਰਦਾ ਭਾਈ ਲਿਆ ਸੀ ਦਾਵਾ ਫੌਂਡ ਹਾਂਜੀ ਭਾਈ ਕਿੱਥੇ ਕੱਟ ਕਰਦਾ ਤੂੰ ਭਾਈ ਨੀਸ਼ ਕਰਿਆ ਨਾ ਸਟੋਰ ਤੇ ਮੇਰਾ ਨਾਮ ਅਰਜੀਤ ਸਿੰਘ ਹੈ ਤੇ ਮੇਰ ਕੋ ਆਇਆ ਕਿ ਕਹਿੰਦਾ ਮੈਂ ਖੰਡ ਪਾਕ ਬੁੱਕ ਕਰਾਣਾ ਤੇ ਉਹਦੇ ਬਾਅਦ ਫਿਰ ਮੈਨੂੰ ਦੱਸਿਆ ਕਿ ਆ ਦੋਗ ਨੰਬਰ ਕਮਰਾ ਆਏਗਾ ਉਹਦੇ ਬਾਅਦ ਬਸ ਫਿਰ ਆਉ ਨੂੰ ਇੱਧਰ ਆਇਆ ਦਰਵਾਜਾ ਦੇਖ ਲਈ ਫਿਰ ਆ ਉਮ ਨਿਕਲ ਗਿਆ ਫੋਨ ਤੇ ਗੱਲ ਕਰਨ ਲਈ ਆ ਹੀ ਹਾਂ ਫੋਨ ਤੇ ਉਸ ਤੋਂ ਬਾਅਦ ਮਤਲਬ ਅੰਦਰ ਬੁੱਕ ਨਹੀਂ ਕਰਵਾਇਆ ਨਹੀਂ ਬੁੱਕ ਨਹੀਂ ਕਰਾਇਆ ਇੱਧਰ ਦਰਵਾਜਾ ਖੋਲਦਾ ਹੀ ਨਿਕਲ ਗਿਆ ਬਸ ਹੋ ਗਿਆ ਪਹਿਲੇ ਦੇਖਿਆ ਨਹੀਂ ਮੈਂ ਪਹਿਲੀ ਵਾਰ ਹੀ ਆਇਆ ਜੀ ਦੇਖਣ ਹਾਂ ਜੀ